ਦਾਨੇ ਲੋਕ ਜਿੱਥੇ ਜਾਣ ਉਹ ਆਪਣੇ ਵਰਗੇ ਹੀ ਪੈਦਾ ਕਰਦੇ ਆ। ਇੱਕ ਵਾਰ ਹਜ਼ੂਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਉਦਾਸੀਆਂ ਦੇ ਸਮੇਂ ਇੱਕ ਨਗਰ ਵਿੱਚ ਗਏ ਤੇ ਉੱਥੋਂ ਦੇ ਲੋਕਾਂ ਨੇ ਸਤਿਗੁਰੂ ਜੀ ਨੂੰ ਇੱਟੇ ਤੇ ਰੋੜੇ ਮਾਰੇ ਅੱਗੋਂ। ਹਜ਼ੂਰ ਨੇ ਆਖਿਆ, ਭਾਈ ਵਸਦੇ ਰਹੋ, ਜੁੱਗਾਂ ਜੁੱਗਾਂ ਤੱਕ ਸਲਾਮਤ ਰਹੋ। ਅਸੀਸ ਦੇ ਕੇ ਦੀਨ ਦੁਨੀਆ ਦੇ ਮਾਲਕ ਅਗਲੇ ਨਗਰ ਵੱਲ ਨੂੰ ਤੁਰ ਗਏ। ਅਗਾਂਹ ਗਏ, ਉੱਥੋਂ ਦੇ ਗਿਆਨਵਾਨ ਲੋਕਾਂ ਨੇ, ਬੁੱਧੀਜੀਵੀ ਲੋਕਾਂ ਨੇ ਆਣ ਕੇ ਨਮਸਕਾਰ ਕੀਤੀ, ਚਰਨਾਂ ਤੇ ਨਤਮਸਤਕ ਹੋਏ ਤੇ ਬੇਨਤੀ ਕੀਤੀ, ਸਤਿਗੁਰੂ ਆਏ ਜਗਤ ਜਲੰਦੇ ਨੂੰ ਤਾਰਨ ਵਾਸਤੇ ਤੁਰੇ ਹੋ, ਦੱਸੋ ਤੁਹਾਡੇ ਛਕਣ ਵਾਸਤੇ ਕਿਹੋ ਜਿਹਾ ਜਲ ਪਾਣੀ ਤਿਆਰ ਕੀਤਾ ਜਾਵੇ, ਕਿਹੋ ਜਿਹਾ ਬਿਸਤਰਾ ਲਓਗੇ ਆਰਾਮ ਫਰਮਾਉਣ ਵਾਸਤੇ? ਹਜ਼ੂਰ ਨੇ ਆਖਿਆ, ਜੋ ਤੁਸੀਂ ਸੇਵਾ ਕਰਨੀ ਚਾਹੁੰਦੇ ਹੋ ਕਰ ਸਕਦੇ ਹੋ। ਦੀਨ ਦੁਨੀਆ ਦੇ ਮਾਲਕ ਦੇ ਚਰਨਾਂ ਵਿੱਚੋਂ ਉੱਠਿਆ ਸਾਰਾ ਨਗਰ ਗਿਆ ਤੇ ਜੋ ਕਿਸੇ ਦੇ ਹੱਥ ਲੱਗਾ ਘਰ ਵਿੱਚੋਂ, ਜਿਹੋ ਜਿਹਾ ਜਲ ਪਾਣੀ ਕਿਸੇ ਦੇ ਘਰ ਤਿਆਰ ਸੀ ਲੈ ਆਏ ਸਾਰੇ। ਛਕਿਆ ਸਤਿਗੁਰ ਜੀ ਨੇ। ਤੁਰਨ ਲੱਗੇ ਦੀਨ ਦੁਨੀਆ ਦੇ ਮਾਲਕ ਤੇ ਸਹਿ ਸੁਭਾਅ ਆਖਿਆ, ਭਾਈ ਉੱਜੜ ਜਾਓ। ਇੰਨੇ ਸ਼ਬਦ ਕਹੇ ਤੇ ਪਿੰਡ ਵਾਲਿਆਂ ਨੇ ਕੋਈ ਵੀ ਹਜ਼ੂਰ ਤੇ ਗਿਲਾ ਨਹੀਂ ਕੀਤਾ। ਤੁਰ ਗਏ ਦੀਨ ਦੁਨੀਆ ਦੇ ਮਾਲਕ ਅਗਾਂਹ। ਥੋੜੇ ਜਿਹੇ ਅੱਗੇ ਗਏ ਤੇ ਬਾਬੇ ਮਰਦਾਨੇ ਕੋਲੋਂ ਰਿਹਾ ਨਾ ਗਿਆ ਤੇ ਪੁੱਛ ਲਿਆ, ਸਤਿਗੁਰੂ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਇੱਟੇ ਤੇ ਰੋੜੇ ਮਾਰੇ ਉਹਨਾਂ ਲੋਕਾਂ ਨੂੰ ਤੁਸੀਂ ਆਖਿਆ ਵਸਦੇ ਰਹੋ, ਤੇ ਜਿਹੜੇ ਲੋਕਾਂ ਨੇ ਤੁਹਾਡੀ ਜਲ ਪਾਣੀ ਰਾਹੀਂ ਸੇਵਾ ਕੀਤੀ, ਜਿਨ੍ਹਾਂ ਨੇ ਜੀ ਆਇਆਂ ਆਖਿਆ ਸਾਰਾ ਨਗਰ ਤੁਹਾਡੇ ਚਰਨਾਂ ਵਿੱਚ ਬਰਾਜਿਆ, ਉਹਨਾਂ ਨੂੰ ਤੁਸੀਂ ਆਖਿਆ ਉੱਜੜ ਜਾਓ। ਗੱਲ ਕੀ, ਕਹਾਣੀ ਬਣੀ ਕੀ? ਹਜ਼ੂਰ ਨੇ ਆਖਿਆ, ਮਰਦਾਨੇ ਉਹ ਗਿਆਨਵਾਨ ਲੋਕ ਹੈ, ਉੱਜੜ ਕੇ ਜਿੱਥੇ ਵੀ ਜਾਣਗੇ ਉਹ ਆਪਣੇ ਵਰਗੇ ਪੈਦਾ ਕਰਨਗੇ, ਤੇ ਜੇ ਮਾੜੀ ਨੀਅਤ ਵਾਲੇ ਲੋਕ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਚਲੇ ਗਏ ਉਹ ਸੰਸਾਰ ਦੇ ਲੋਕਾਂ ਨੂੰ ਗੰਧਲਾ ਕਰਨਗੇ। ਏਡੀ ਵੱਡੀ ਹਜ਼ੂਰ ਦੀ ਸੋਚ ਔਰ ਮਹਿਤਾ ਕਲਿਆਣ ਜੀ ਵੀ ਉਸੇ ਸੋਚ ਵਾਲੇ ਸਨ। ਆਪਣੇ ਵਰਗੇ ਪੈਦਾ ਕੀਤੇ ਜਾ ਕੇ ਰਾਏ ਭੋਏ ਦੀ ਤਲਵੰਡੀ ਵਿੱਚ। ਉਹ ਸੁਚਾਰੂ ਸੋਚ ਰੱਖਣ ਵਾਲੇ ਲੋਕ।